ਰਾਜਵੰਤ ਸਿੰਘ ਜੀ ਗੁਰੀ ਪੰਜ ਗਰਾਈਆਂ ਤਾਰਾ ਉੱਤੇ ਸਵਾਰ ਆ। ਅਪ।
ਲਓ ਬਾਈ, ਘੋੜਾ ਲੱਦ ਲਿਆ ਤੇ ਔਰ ਲਿਆ। ਡਰਾਈਵਰ ਅੱਜ ਬਾਈ ਮੈਂ ਆ ਬਾਈ, ਮੈਂ ਚਲਾਵਾਂ ਅੱਜ। ਅੱਜ ਮੈਂ ਚਲਾ ਕੇ ਲੈ ਜਾਣਾ ਟੈਪੂ ਪਰ ਰਾਤ ਖੋਲਣੀ ਆ।
ਬਾਈ ਡਰਾਈਵਰ ਬਾਈ ਬਿਮਾਰ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਸਵਾਗਤ ਆ ਬਾਈ ਹੀਰਾ ਅੱਠ ਸੌ ਪਚਵੰਜਾ ਦੇ। ਬਾਕੀ ਬਾਈ ਬੇਹੜ ਖੇਡ ਪਰ ਪਹੁੰਚੇ ਆਪਾਂ ਤੇ ਬਾਕੀ ਬਾਈ ਬਾਈਆਂ ਨੇ ਪ੍ਰਬੰਧ ਬਹੁਤ ਸੋਹਣਾ ਕਰਿਆ ਹੋਇਆ ਰੋਟੀ ਪਾਣੀ ਦਾ। ਤੇ ਬਾਕੀ ਹੁਣ ਲੰਗਰ ਪਾਣੀ ਛਕ ਕੇ ਹਟੇ ਆ, ਹੁਣੀ ਪਹੁੰਚੇ ਹੀ ਤੇ ਬਾਕੀ ਤੁਹਾਨੂੰ ਵੀਰ ਨਾਲ ਵੀ ਮਿਲਾਵਾਂਗੇ ਜਿਹਨੇ ਬੁਲਾਇਆ ਤਾਂ ਆਪਾਂ ਨੂੰ ਸਪੈਸ਼ਲ ਉਰੇ।
ਕਰ ਲੈਣਾ ਹੀ ਫਿਰ ਸੁਣਾ ਗੱਲਬਾਤ ਵੀਰੇ। ਹੱਥ ਕਰਾਈ ਵੀ ਚਾਹ ਬਹੁਤ।
ਲਓ ਬਈ, ਸ਼ਿਫਟ ਸ਼ੁਰੂ ਹੋਣ ਲੱਗੀ ਆ ਪਹਿਲੀ ਤੇ ਬਾਕੀ ਆਪਣੇ ਉਹ ਭਰਾ ਚੱਲੇ ਆ ਲੈ ਕੇ ਘੋੜੇ ਨੂੰ। ਹੈਂ ਜਾਣ ਦੇ ਕੋਈ ਨੀ। ਤੇ ਲੈ ਕੇ ਚੱਲੇ ਆ ਬਾਈ ਘੋੜਾ ਆਪਣਾ। ਇਹ ਵੀ ਵੀਰ ਆਪਣਾ ਵੀਡੀਓ ਦੇਖਦਾ ਮੁੰਡਾ, ਆਪਣਾ ਭਰਾ ਏ ਆ। ਇੱਕ ਦੋ ਵਾਰੀ ਮਿਲਿਆ ਆਪਾਂ ਨੂੰ ਖੇਡ ਤੇ। ਘੋੜਾ ਬਹੁਤ ਸੋਹਣਾ ਇਹਨਾਂ ਨੇ ਨਵਾਂ ਹੀ ਲਿੱਤਾ ਇਹ। ਇਹ ਘੋੜਾ ਲਿੱਤਾ ਤੇ ਇਹਨਾਂ ਨੇ ਨਵਾਂ ਭਜਾਉਣੇ ਨੂੰ।
ਟਾਕੀ ਲਾ ਦੇ, ਲਾ ਦੇ ਟਾਕੀ ਲਾ।
ਹਾਂ, ਇਹ ਜੀ ਲੱਤ ਅੰਦਰ ਨੂੰ ਆਉਣੀ, ਦੇਖ ਲਾ। ਕਰੀ ਕਰੀ ਹੀਰੇ ਲੋਟ ਮਾੜਾ ਜਿਹਾ। ਬਾਕੀ ਰਹਿਣ ਦੇ, ਉਹ ਟੈਪ ਪੂਰਾ ਤੜਾ ਦਿਓ ਤੁਸੀਂ ਉਹਦਾ। ਐਨੇ ਇੱਧਰ ਨੂੰ ਆ ਜਾਣਾ, ਇੱਥੇ ਤੱਕ ਆਉਣੀ ਲੱਤ ਆਪਣੇ ਤੱਕ।
ਚੱਲ ਕੋਈ ਨਹੀਂ।
ਬਾਕੀ ਹੀਰਾ ਬੰਨਿਆ ਹੋਇਆ ਇੱਧਰ, ਹੁਣ ਮਾਲਸ ਮੂਲਸ ਕਰਕੇ ਖੜਾਇਆ। ਉਹ ਮੱਖ ਚੱਕਦਾ ਯਾਰ ਬਹੁਤ। ਬਾਪੂ ਇੱਧਰ ਖੜਾ ਲਾ, ਇੱਧਰ ਲੱਤ ਨਾ ਵੱਜ ਮਾਰੇ।
ਇਹਨੂੰ ਕਹਿ ਦੇ ਯਾਰ।
ਉਹ ਰਹਿਣ ਦੇ, ਟਾਕੀ ਤੋੜ ਦੇਣੀ ਉਹਨੇ। ਜੇ ਲੱਤ ਵੱਜੀ ਦੇਖ ਲਾ, ਸਾਰਾ ਤੋੜ ਦੇਣਾ ਇਹਨੇ। ਹਟ ਜਾ।
ਤਾਂ ਥੱਪੜ ਖਾਣੇ ਆ ਦੰਦ
ਬਾਕੀ ਬਾਈ ਪ੍ਰਬੰਧ, ਮਨ ਖੁਸ਼ ਹੋ ਗਿਆ ਉਰੇ ਆ ਕੇ ਹਨਾ।
ਜ਼ਬਰਦਸਤ ਵੀਰੇ, ਜ਼ਬਰਦਸਤ।
ਸਿਰਾ ਲਾਤਾ। ਆਪਾਂ ਨੇ ਵੀ ਜੇ ਕਿਰਾਏ ਕਰਨੀ ਆ ਨਾ, ਆਹੀ ਕੰਮ ਕਰੇ ਕਰਨਾ, ਇਹ ਕੰਮ ਜ਼ਰੂਰੀ ਆ।
ਸਿਰੇ ਹੀ ਗੱਲਬਾਤ ਵਧੀਆ, ਐਨ ਵਧੀਆ ਪ੍ਰੋਗਰਾਮ ਕਰਿਆ ਮੇਨ ਰੋਟੀ ਪਾਣੀ
ਰੋਟੀ ਪਾਣੀ ਯਾਰ ਮੇਨ ਤਾਂ ਹੁਣ ਤੈਨੂੰ ਪਤਾ ਦੂਰ ਤੇ ਚੱਲ ਕੇ ਆਉਂਦਾ ਬੰਦਾ ਹਨਾ। ਚੱਲ ਆਪਾਂ ਤਾਂ ਫਿਰ ਵੀ ਨੇੜੇ ਤੇ, ਦੂਰ ਤੇ ਬਹੁਤ ਦੂਰ ਦੂਰ ਤੇ ਆਉਂਦੇ ਆ ਘੋੜੇ।
ਐਨ ਜ਼ਬਰਦਸਤ ਗੱਲਬਾਤ ਬਣੀ ਹੋਈ।
ਹੂੰ ਬਾਕੀ ਬਾਈ ਤਿਆਰੀ ਆ, ਲੱਗੇ ਆ ਸ਼ਿਫਟ।
ਉਹ ਆ ਪਾ ਟਰੈਕਟਰ ਨੂੰ ਸਟੇਜ।
ਹੂੰ ਉਹ ਸੀਟ ਕਵਰ ਵੀ ਲਿਆਂਦਾ ਉਹਦਾ ਟਰੈਕਟਰ ਦੇ।
ਉਹਨੇ ਖੋਲਿਆ ਖੋਲਿਆ ਮਿੱਟੀ ਗੱਲ
ਨਹੀਂ ਜਾਂਦਾ ਥੱਲੇ, ਨਹੀਂ ਜਾਣਾ, ਮੂੰਹ ਲੱਗਣਾ ਹੀ ਨਹੀਂ। ਟਾਈਟ ਕਰਿਆ ਹੋਇਆ। ਓ ਸਾਲਾ ਬੜਾ ਤੇਜ਼ ਆ ਓਏ। ਲੈ ਫੜੀ ਫੋਨ ਯਾਰ ਮਾੜਾ ਜਿਹਾ, ਲੈ ਮੈਂ ਪਾਵਾਂ।
ਸੋ ਦੇ ਕੰਨਾਂ ਮੈਂ ਮਾਰ ਥੱਪੜ ਵਾਲੇ।
ਜਾ ਹਟ ਜਾ ਯਾਰ।
ਉਹ ਦੱਸ ਕਿੰਨੀ ਕਿੰਨੀ ਦੂਰ ਖੜਾਏ ਹੋਏ ਘੋੜੇ। ਹਾਂ, ਉਹ ਉਹਦਾ ਕਿੱਥੇ ਖੜਾਇਆ ਹੋਇਆ?
ਫੋਨ ਆਉਂਦਾ ਏ।
ਤੈਂ ਦੇਖਿਆ ਥੋੜਿਆ ਪਨੀਰ ਤਾਂ ਪਹਿਲੀ ਵਾਰ ਦੇਖਿਆ ਮੈਂ, ਤੈਂ ਦੇਖਿਆ। ਇਹ ਤਾਂ ਤੂੰ ਰੋਟੀ ਖਾਧੀ ਦੋ ਵਜੇ ਦਾ ਚੌਲ ਅੱਧਾ ਅੱਧਾ ਕਿੱਲੋ
ਬਲਵੀਰ ਸਿੰਘ ਜੀ ਕਕਰਾਲੀ, ਸੱਤੀ ਕਕਰਾਲੀ, ਜਿਹੜੀ ਆ ਘੋੜੀ ਭੱਜੀ ਆਉਂਦੀ ਆ ਮਾਮਾ ਡਮਹੇੜੀ।
ਹਾਂਜੀ, ਡਾਕਟਰ ਪੁਸ਼ਪਿੰਦਰ ਸਿੰਘ ਜੀ, ਉਹ ਵੀ ਆਪਣਾ ਸਨਮਾਨ ਨਿਸ਼ਾਨੀ ਪ੍ਰਾਪਤ ਕਰ ਰਹੇ ਹੈ, ਉਹਨਾਂ ਦਾ ਵੀ ਧੰਨਵਾਦ। ਹਾਂਜੀ,
ਅਪ ਚੌਵੀ ਸੈਕਿੰਡ ਛਪੰਜਾ ਪੁਆਇੰਟ ਹੈ ਜੀ, ਚੌਵੀ ਛਪੰਜਾ। ਅਗਲੀ ਸ਼ਿਫਟ ਵਾਲੇ ਬਾਜੀ ਕਰ ਲਓ, ਮੇਰੇ ਘੋੜਾ ਰਹਿੰਦਾ ਵਾ।
ਧੰਨਵਾਦ
ਬੱਚਿਓ ਬੱਚਿਓ ਬਾਜੀ, ਘੋੜਾ ਆਊਟ ਆਫ ਸਟੇਸ਼ਨ ਆਉਂਦਾ।
ਜੀ। ਹਰਮਨ ਮਾਨ ਜੀ,
ਅਪ ਪੱਚੀ ਸੈਕਿੰਡ ਸੋਲਾਂ ਪੁਆਇੰਟ ਜੀ, ਪੱਚੀ
ਉਪਿੰਦਰ ਹੁੰਦਲ ਜੀ
ਜੀ
ਸੋਲਾਂ।
ਜੀ
ਮੈਦਪੁਰ ਤੋਂ ਲੰਬਰ ਸਾਹਿਬ ਆਏ ਆ, ਧੰਨਵਾਦ ਹੈ। ਆਜੋ ਮਹਾਰਾਜ, ਆਜੋ, ਆਓ ਜੀ। ਸੱਤੇ ਬਾਈ ਆ ਜਾ, ਮੋਰਚਾ ਸਾਂਭ ਕੇ ਰੱਖੋ, ਕੰਮ ਲੇਟ ਹੋ ਜਾਣਾ ਨਹੀਂ। ਹਾਂਜੀ, ਸਤਵਿੰਦਰ ਸਿੰਘ ਜੀ ਘਾਣਗਾ ਸਾਹਿਬ ਜੀ, ਅਮਨਿੰਦਰ ਐਮੀ ਜੀ, ਉਹ ਵੀ ਆ ਜਾਣ ਨਾਲ, ਤੇ ਨਾਲ ਸਾਡਾ ਭਿੰਦਾ ਚਾਹਲ ਜੀ ਤੇ ਜੱਗੀ ਕਕਰਾਲਾ, ਰੋਬਿਨ ਬਾਈ, ਜਸ਼ਨ ਮਾਲਕਪੁਰ। ਆਓ ਜੀ ਸਾਰੇ ਆਜੋ, ਦਓ ਜੀ ਟਰਾਫੀਆਂ ਵੀਰਿਆਂ ਨੂੰ।
ਅਤੇ ਵੀਰ ਕੈਰੀਆਂ ਰੱਖੋ। ਜੀਤ ਸਿੰਘ ਜੀ ਤਰਖੇੜੀ, ਉਹ ਵੀ ਆ ਜਾਓ ਜੀ, ਬੇਨਤੀ ਹੈ। ਜੀਤ ਸਿੰਘ ਤਰਖੇੜੀ ਤੋਂ, ਜੀਤ ਸਿੰਘ ਤਰਖੇੜੀ ਤੋਂ ਆਓ ਜੀ, ਸਨਮਾਨ ਨਿਸ਼ਾਨੀ ਪ੍ਰਾਪਤ ਕਰੋ ਜੀ, ਬੇਨਤੀ ਹੈ।
ਉਹ ਇੱਧਰ ਆਇਆ ਹੁਣ ਮੇਰੇ ਸਾਹਮਣੇ।
ਮਹਾਰਾਜ ਆ ਜਾਓ। ਜਗਦੀਪ ਸਿੰਘ ਜੀ ਮਾਨਵੰਦ ਜੀ, ਦਲਵੀਰ ਸਿੰਘ ਜੀ
ਬਣਦੀ ਆ।
ਇਧਰ ਕੰਮ ਕੈੜਾ ਹੋਇਆ ਪਿਆ ਹਸਨ ਬਾਈ, ਕੈੜਾ ਹੋਇਆ ਪਿਆ। ਕੋਈ ਗੱਲ ਨਹੀਂ, ਦਸ ਪੰਦਰਾਂ ਕੁ ਮਿੰਟ ਲੱਗਣਗੇ, ਕੋਈ ਗੱਲ ਨਹੀਂ। ਹਾਂ, ਜਦੋਂ
ਡਾਕਟਰ ਹਮਾਸ਼ੂ ਮਛਲੀ ਤੋਂ ਸਤਨਾਮ ਸਿੰਘ ਜੀ ਗੋਗਾ ਜੀ
ਬੱਤੀ ਜ਼ੀਰੋ ਛੇ ਜਿਹਦੀ ਸਕੂਟਰੀ ਆ ਬਾਈ ਜੀ, ਉਹ ਸਾਈਡ ਤੇ ਕਰ ਲਿਓ। ਬੱਤੀ ਜ਼ੀਰੋ ਛੇ
ਖੇਤੀਬਾੜੀ ਅਫਸਰ ਨੇ, ਦਿਲੋਂ ਧੰਨਵਾਦ ਹੈ ਖਾਲਸਾ ਜੀ। ਧਿਆਨ ਫੋਕਸ। ਸ਼ਰਨ ਬਲਾੜੀ ਜੀ ਆਓ ਜੀ ਮਹਾਰਾਜ, ਸ਼ਰਨ ਬਲਾੜੀ ਜੀ।
ਐਕਟਿਵਾ ਛੱਤੀ ਜ਼ੀਰੋ ਛੇ ਨੰਬਰ ਆ ਜਿਹਦਾ, ਉਹ ਸਾਈਡ ਤੇ ਕਰ ਲਿਓ ਬਾਈ ਜੀ।
ਸਾਰਿਆਂ ਨੂੰ ਸਤਿਕਾਰ ਦੇਣਾ ਪੈਂਦਾ ਭਾਈ।
ਤੀਹ ਛੇ ਛੱਤੀ ਜ਼ੀਰੋ ਛੇ
ਇਕਬਾਲ ਸਿੰਘ ਜੀ ਬਾਲੀ ਚਮਕੌਰ ਸਾਹਿਬ, ਡਾਕਟਰ ਜੀ ਹਰਸ਼ਰਨ ਜੀ ਸ਼ਿਵਦਾਸਪੁਰ ਤੋਂ, ਬਹੁਤ ਬਹੁਤ ਧੰਨਵਾਦ ਹੈ ਡਾਕਟਰ ਸਾਹਿਬ ਜੀ ਦਾ। ਇਕਬਾਲ ਸਿੰਘ ਜੀ ਪੱਤਰਕਾਰ ਨੇ ਚਮਕੌਰ ਸਾਹਿਬ ਤੋਂ, ਇਹਨਾਂ ਨੇ ਖਬਰਾਂ ਲਾਉਣੀਆਂ ਨੇ ਅਖਬਾਰਾਂ ਦੇ ਵਿੱਚ, ਕਿੱਲੇ ਟਿਕਾਣੇ ਲੱਗਣੀਆਂ ਨੇ।
ਆ ਗਈ ਬਾਈ, ਹੋ ਜਾ ਬਾਈ ਜੀ ਮੂਹਰੇ ਸਾਈਡ ਤੇ। ਸਾਹਿਬਜੋਤ ਲੰਬੜਦਾਰ ਮਾਲਾ, ਸਪਾਂਸਰ ਅਰਸ਼ ਢਿੱਲੋਂ, ਉਹਨਾਂ ਦੀ ਘੋੜੀ ਆਉਂਦੀ ਹੈ ਇਹ। ਅਪ ਪੱਚੀ ਸੈਕਿੰਡ ਉੱਨੀ ਪੁਆਇੰਟ ਜੀ, ਪੱਚੀ ਉੱਨੀ। ਕਰੀ ਚਲੋ, ਕਰੀ ਚਲੋ, ਨਾਲ ਦੀ ਨਾਲ ਸਨਮਾਨ ਬਾਈ ਜੀ, ਨਾਲ ਦੀ ਨਾਲ ਗੇਮ ਵੀ ਚਲੀ ਜਾਊ ਤੇ ਤੁਸੀਂ ਮਾਨ ਸਨਮਾਨ ਵੀ ਕਰੀ ਜਾਓ।
ਪੱਚੀ ਸੱਤਵੇਂ ਅੱਠਵੇਂ ਨੰਬਰ 'ਤੇ ਫਿਰ। ਲਓ ਬਈ ਬਾਕੀ ਹੀਰਾ ਆਪਾਂ ਨੇ ਛੱਡ ਲਿਆ ਤਾਂ, ਤੇ ਬਾਕੀ ਵੀਰ ਨੇ ਆਪਾਂ ਨੂੰ ਬੁਲਾਇਆ ਹੋਇਆ ਤਾ ਅੱਜ। ਤੇ ਵੀਰ ਕਿਆ ਨਾਮ ਆ ਆਪਣਾ? ਅਰਸ਼ਪੁਰੀ ਜੀ। ਅਰਸ਼ ਢਿੱਲੋਂ। ਅਰਸ਼ ਢਿੱਲੋਂ ਆ ਵੀਰ ਦਾ ਨਾਮ। ਤੇ ਕਿੰਨੇ ਦਿਨ ਦਾ ਵੀਰ ਨੇ ਕਿਹਾ ਹੋਇਆ ਤਾਂ ਆਪਾਂ ਨੂੰ, ਜਿੱਦਣ ਦੀ ਖੇਡ ਹੋਈ ਆ, ਰੱਖੀ ਹੋਈ ਆ ਨਾ ਵੀਰ ਉੱਦਣ? ਹਾਂ, ਰੱਖੀ ਹੋਈ ਉੱਦਣ। ਤੇ ਉੱਦਣ ਦਾ ਵੀਰ ਨੇ ਕਿਹਾ ਹੋਇਆ ਤਾਂ ਆਪਾਂ ਜ਼ਰੂਰ ਬਾਈ ਪਹੁੰਚੇ ਆ। ਤੇ ਬਾਕੀ ਹੁਣ ਵਧੀਆ ਭੱਜ ਲਿਆ ਅੱਜ, ਪੱਚੀ ਉੱਨੀ ਦਾ ਸਮਾਂ ਲਾਇਆ।
ਤੋੜ ਤੋੜ ਕੇ ਨਾ ਟੇਢਾ ਹੋ ਕੇ। ਵਾਹ ਜੀ ਵਾਹ। ਤੇ ਬਾਕੀ ਬਾਈ ਖੇਡ ਬਹੁਤ ਸੋਹਣੀ ਚੱਲ ਰਹੀ ਆ, ਬਹੁਤ ਸੋਹਣਾ ਵੀਰੇ ਤੁਸੀਂ ਪ੍ਰਬੰਧ ਕਰਿਆ ਹੋਇਆ ਤਾਂ। ਇੱਕਣਾ ਬਾਈ ਹੁੰਦਾ ਨਾ ਪ੍ਰਬੰਧ ਰੇ ਖੇਡ ਪਰ ਤਾਂ ਸਵਾਦ ਆਉਂਦਾ, ਕਿਉਂਕਿ ਹੁਣ ਬੰਦੇ ਦੂਰ ਤੇ ਆਉਂਦੇ ਆ, ਪ੍ਰਸਾਦੇ ਪਾਣੀ ਦਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ। ਵੈਸੇ ਤਾਂ ਚੱਲਦਾ ਵੀ ਹੁੰਦਾ ਰੇ ਕਿਤੇ, ਪਰ ਵੀਰਨਾਂ ਨੇ ਬਹੁਤ ਸੋਹਣਾ ਵੀ ਪ੍ਰੋਗਰਾਮ ਕਰਿਆ ਹੋਇਆ ਤਾ। ਆ ਵੀ
ਸਵਾਦ ਆ ਗਿਆ ਅੱਜ ਤਾਂ।
ਲਓ ਵੀ ਭਜਾ ਜਾਂਦਾ ਹੀਰੇ ਨੂੰ। ਬਾਕੀ ਸਵਾਰ ਸਾਹਿਬ ਅੱਜ ਤਾਂ ਹੀ ਸੱਟ ਪੇਟ ਆ।
ਲੋ ਵੀ ਬਾਈ, ਅੱਜ ਆ ਗਿਆ ਪੂਰਾ ਸਵਾਦ, ਘੋੜਾ ਵਿਆ ਕੇ ਨਜ਼ਾਰਾ ਆ ਗਿਆ।
ਹਾਂ,
ਬਹੁਤ ਸੋਹਣਾ ਭੱਜਿਆ, ਅੱਗੇ ਨਾਲੋਂ ਵਧੀਆ ਜ਼ੋਰ ਮਾਰਦਾ ਘੋੜਾ।
ਜ਼ੋਰ ਵੀ ਮਾਰਦਾ ਹੁੰਦਾ। ਹਾਂ,
ਪਹਿਲਾਂ ਬਿਮਾਰ ਵੀ ਤਾਂ, ਹੁਣ ਵਧੀਆ ਚੱਲ ਖੁਰਾਕ ਵੀ ਹਨਾ ਜਿਹੋ ਜਿਹੀ ਖੁਰਾਕ ਪੈਂਦੀ ਉਹੋ ਜਿਹਾ ਜ਼ੋਰ ਮਾਰਦਾ ਏ।
ਚੱਲ ਪਿਆ। ਹਾਂ ਫਿਰ
ਬਾਕੀ ਸਵਾਦ ਲਿਆਤਾ ਅੱਜ। ਅੱਜ ਮੈਂ ਪਹਿਲਾਂ ਕਿਹਾ ਤਾ, ਮੈਂ ਕਿਹਾ ਜੇ ਅੱਜ ਸਿੱਟਿਆ ਤੇਰਾ ਜੁੱਤੀ ਫਿਰੂਗੀ ਘਰਾਂ ਜਾ ਕੇ।
ਹਾਂ ਹਾਂ
ਕਹਿੰਦਾ ਨਹੀਂ ਬਾਈ ਅੱਜ ਨਹੀਂ ਸਿੱਟਦਾ ਹੈਗਾ। ਮੈਂ ਕਿਹਾ ਫੇਰ ਠੀਕ ਆ।
ਅੱਜ ਰੁਕ ਗਿਆ ਤਾਂ
ਅੱਜ ਬੜਾ ਸੋਹਣਾ ਰੁਕਿਆ ਅੱਜ। ਵੈਸੇ ਰੁਕਿਆ ਤਾਂ ਔਖਾ ਏ, ਸਿਰ ਆ ਕੇ ਮੂੰਹ ਦਾ ਬਹੁਤ ਪੱਕਾ ਘੋੜਾ ਯਾਰ, ਹੌਲੀ ਹੌਲੀ ਰੁਕਦਾ।
ਸਿਰੇ ਪਰੇ ਆ ਗਏ ਆ। ਹਾਂ, ਜ਼ੋਰ ਵੀ ਮਾਰਦਾ ਹੂੰ।
ਵਧੀਆ ਜਾਨਵਰ ਆ ਆਪਣੇ ਕੋਲ, ਜ਼ੋਰ ਵਧੀਆ ਮਾਰਦਾ ਏ। ਬਾਕੀ ਸਾਡੇ ਭਾਈ ਦਿਲੋਂ ਨਹੀਂ ਆ, ਇਹਨਾਂ ਨੂੰ ਪਤਾ, ਇਹਨਾਂ ਨੇ ਨਾਲ ਭਜਾਇਆ ਸਾਡੇ।
ਪਰ ਇੱਕ ਗੱਲ ਆ, ਨਹੀਂ ਜਿਕਣਾ ਪਹਿਲਾਂ ਤਾਂ ਨਾ, ਪਹਿਲਾਂ ਨਹੀਂ ਇਹ ਛੱਬੀਆਂ ਛੱਬੀਆਂ ਚ ਆਉਣਾ ਤਾਂ ਨੇ, ਇਹਨੇ
ਹੂੰ
ਹਾਂ, ਪੱਚੀ
ਪੱਚੀ ਉੱਨੀ ਬਹੁਤ ਸਹੀ ਟਾਈਮ
ਹਾਂ, ਹੁਣ ਅੱਜ ਬਹੁਤ
ਬਹੁਤ ਸੋਹਣਾ ਭੱਜਿਆ ਅੱਜ ਤਾਂ,
ਲੱਗਿਆ।
ਵਧੀਆ ਯਾਰ। ਸਾਰੇ ਘੋੜੇ ਚੌਵੀ ਛਿਆਨਵੇਂ ਛਿਆਨਵੇਂ ਪਰ ਰੁਕ ਰਹੇ ਆ, ਪੱਚੀ ਪਰ ਲੱਗ ਗਿਆ ਆਪਣਾ, ਬਹੁਤ ਸੋਹਣਾ ਟਾਈਮ
ਛੇ ਚੌਵੀ ਪੱਚੀ
ਬਹੁਤ ਸੋਹਣਾ ਯਾਰ।
ਲੱਗਿਆ।
ਚੱਲ ਇੰਨਾ ਕੁ ਫਰਕ ਪੈਂਦਾ ਪੈਂਦਾ ਆਈ ਜਾਵੇ। ਹੁਣ ਖੇਡਾਂ ਵੀ ਨਾਲ ਦੀ ਨਾਲ ਆ।
ਹੂੰ ਖੇਡਾਂ ਵੀ ਨਾਲ ਦੀ ਨਾਲ ਆ।
ਹੁਣ ਬਾਈ ਅੱਜ ਸੋਲਾਂ ਹੋ ਗਈ, ਕੱਲ ਨੂੰ
ਬਾਕੀ ਅਠਾਰਾਂ ਨੂੰ ਮਿਲਦੇ ਆ,
ਅਠਾਰਾਂ ਨੂੰ ਆ ਆਪਣਾ,
ਹਾਂ ਅਠਾਰਾਂ ਨੂੰ ਫੇਰ ਦੌੜਾਂ ਨੂੰ, ਅਠਾਰਾਂ ਦੇ ਬਾਅਦ ਪੱਚੀ ਨੂੰ,
ਅਠਾਰਾਂ ਨੂੰ ਫੇਰ ਕਰਦੇ ਆ ਕੱਟਾ ਕੱਟੀ। ਅਠਾਰਾਂ ਦੇ ਬਾਅਦ ਪੱਚੀ
ਅਠਾਰਾਂ ਦੇ ਬਾਅਦ
ਛੱਬੀ ਨੂੰ, ਪੱਚੀ ਨੂੰ, ਪੱਚੀ
ਨੂੰ, ਪੱਚੀ ਪੁੱਚੀ ਨੂੰ
ਪੱਚੀ ਨੂੰ।
ਛੱਬੀ ਆ ਉਦਣ ਆ ਬੇਹੜੇ ਨਾਲ ਉਦਣ ਬੇਹੜ ਆ।
ਦੇਖਦੇ ਆ। ਹਾਂ, ਉੱਥੇ ਦੇਖਾਂਗੇ।
ਅੱਜ ਬੇਹੜ ਕਿਹੜਾ ਇਹ, ਕਿਹੜਾ
ਇਹ ਸ਼ਹਿਜ਼ਾਦਪੁਰ ਬੇੜ ਆ।
ਇਹ ਸ਼ਾਇਦ
ਸਜਾਦਪੁਰ ਬੇਹੜ ਕਹਿੰਦੇ ਆ ਇਹਨੂੰ। ਤੇ ਬਾਕੀ ਭਜਾ ਲਿਆ ਬਾਈ, ਹੁਣ ਹੀਰਾ ਉੱਧਰ ਖੜਾ। ਤੇ ਇੱਧਰ ਦੇਖੋ
ਬਾਕੀ ਪੱਖਾ ਵੀ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਯਾਰ ਨਜ਼ਰ ਵੱਟੂ ਫਟਾਇਆ ਪਿਆ ਸੀ ਵਾਲ ਜੇ ਕਰਾ ਕੇ।
ਐਂ ਆ ਫਿਰ ਦੇਖਿਆ, ਅੱਜ ਨਾਲ ਮੈਂ ਆਇਆ।
ਹਾਂ, ਟਾਈਮ ਵਧੀਆ ਲਵਾਤਾ ਮੈਂ। ਛੱਡ ਵੀ ਬਹੁਤ ਸੋਹਣਾ ਹੋਇਆ ਅੱਜ, ਛੱਡਿਆ ਵੀ ਦੇਖ ਲਾ ਅੱਜ।
ਐਨ
ਨਹੀਂ ਅੱਗੇ ਕਹੀ ਜਾਂਦੀ ਬਾਈ ਮੈਂ ਛੱਡਣਾ ਮੈਂ ਛੱਡਣਾ, ਅੱਜ ਕਹਿੰਦੇ ਬਾਈ ਛੱਡ ਲਓ ਜਿਹਨੇ ਛੱਡਣਾ।
ਹਾਂ, ਅੱਜ ਅੱਜ ਉਹਦੇ ਸਾਫ ਹੀ ਪਿਆ।
ਮੈਂ ਕਿਹਾ ਲਿਆ ਸੀ ਛੱਡੀਏ। ਹਾਂ
ਅੱਜ ਸਵਾਰ ਦੇ ਨੀ ਸੱਟ ਵੱਜੀ ਹੈਗੀ।
ਅੱਗੇ ਲੜਾਈ ਹੁੰਦੀ ਹੈ ਭਾਈ ਅਸੀਂ ਛੱਡਣਾ ਪਹਿਲਾਂ, ਮੈਂ ਕਿਹਾ ਚਲੋ ਅਸੀਂ ਛੱਡ ਲੈਂਦੇ ਆ ਭਾਈ।
ਹਾਂ ਹਾਂ
ਬਾਕੀ ਆਹ ਟੈਂਪੋ ਵਾਲੇ ਭਾਈ ਦਾ ਬਹੁਤ ਧੰਨਵਾਦ ਜਿਹਨੇ ਸਾਨੂੰ ਪੱਖਾ ਲਾ ਕੇ ਦਿੱਤਾ।
ਉਹ ਬਾਈ ਆ ਆ ਸਿਰਾ ਚੀਜ਼ ਆ, ਆਹ ਤਾਂ ਤੁਹਾਨੂੰ ਦਿਖਾਉਣੀ ਰਹਿ
ਆਹ ਸਿਰਾ ਗੱਲਬਾਤ
ਆਹ ਚੀਜ਼ ਨੇ
ਗਈ।
ਕਰਾਤੀ।
ਨਜ਼ਾਰੇ ਲਿਆਂਦੇ ਹੋਏ ਆ।
ਪਾਵਰ ਕੱਢ ਉਹ, ਇਹ ਚੱਲਦਾ ਫਿਰਦਾ ਪੱਖਾ ਆ ਬੰਦ ਹੋ ਗਿਆ, ਦੇਖਿਓ ਖੜ ਜਾ, ਪੱਖਾ ਰੋਕ ਲੈਣ ਦੇ ਬਾਈ।
ਇਹ ਆਹ ਦੇਖੋ, ਆਹ ਬੰਦ ਆ, ਆਹ ਦੇਖੋ ਇਹ ਰੋਕਤਾ ਬਾਈ।
ਬਾਈਆਂ ਨੇ ਕਹਿਣਾ ਪਤਾ ਨਹੀਂ ਚਾਰਜ ਵਾਲੀ ਆ। ਉਹ ਦੇਖੋ ਪੱਖਾ ਰੁਕ ਗਿਆ, ਇਹ ਨਹੀਂ ਆਏ। ਆ ਦੇਖੋ
ਲੋ ਜੀ, ਆਹ ਲੱਗ ਗਿਆ ਬੜੀ
ਜਿਹੜਾ ਮਰਜ਼ੀ ਚਲਾਓ ਇਹਨੂੰ ਪਾਵਰ ਬੈਂਕ ਪਰ।
ਲਓ ਬਾਈ, ਪਾਵਰ ਬੈਂਕ ਪਰ ਪੱਖਾ ਚੱਲਿਆ, ਹਵਾ ਬਹੁਤ ਸੋਹਣੀ ਮਾਰਦਾ ਐਨ। ਹਾਂ ਤੈਨੂੰ ਲੋੜ ਆ, ਉਹਦੇ ਗਰਮੀ ਗਰਮੀ ਹੋਇਆ ਪਿਆ।
ਲੈ ਦੇ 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 ਉਹ ਦੇ ਦੇ ਭੈਣ ਦੀ।
ਹੈਂ ਅੱਛਾ ਉਹ ਗੱਡੀ ਆ। ਇੱਧਰ ਦੇਖੋ ਬਾਈ। ਹਾਂ ਹੀਰੇ, ਨਾਮਾ ਪੱਖਾ ਲਾਤਾ ਤੈਨੂੰ, ਦੇਖ ਐਨ ਵਾਲ ਹਿਲਦੇ ਦੇਖੋ। ਡਰਦਾ ਆ, ਡਰਦਾ ਦੇਖੋ ਇਹ ਤੇ ਹੈ, ਹਵਾ ਦਿੰਦਾ ਇਹ ਤਾਂ। ਹੀਰੇ ਤੈਨੂੰ ਉਰੇ ਲਾ ਦਿੰਦਾ ਲੈ।
ਮੈਂ ਲੱਗਿਆ ਬਾਈ ਸੌਣ ਇੱਧਰ, ਮੈਂ ਲੱਗਿਆ ਸੌਣ, ਜਦ ਜਾਣਾ ਘਰ ਨੂੰ ਜਦ ਉਠਾਲਣਾ ਮੈਨੂੰ।
ਸੌਂ ਜਾ ਸੌਂ ਜਾ। ਆਹ ਦੇਖੋ, ਐਂ ਸੌਂ ਕੇ ਹੀ ਐਂ ਸੌਂ ਕੇ ਹੀ ਚੱਲੀ।
ਹਾਂ
ਚੱਲਦਾ ਫਿਰ ਤਾਂ ਪੱਖਾ ਬਾਈ, ਹੀਰੇ ਦੀ ਸੇਵਾ ਪੂਰੀ ਹੋ ਰਹੀ ਆ। ਉਹ ਡਰਦਾ ਕਾਹਨੂੰ, ਪੱਖਾ ਪਤੰਦਰਾ। ਹਾਂ, ਉਰੇ ਤੇ ਵੀ ਇੰਨੀ ਹਵਾ ਮਾਰਦਾ, ਉਹ ਦੇਖੋ ਬਾਲ ਹਿਲਦੇ ਆ। ਇਹ ਆਹ ਦੇਖੋ ਬਾਲ ਹਿਲਦੇ। ਬਹੁਤ ਸੋਹਣੀ ਚੀਜ਼ ਆ ਬਾਈ ਆ ਵੀ, ਇਹ ਆਪਾਂ ਨੇ ਲਿਆਂਦੀ ਆ ਨਵੀਂ। ਆ ਦੇ ਜਿੱਥੇ ਸੌਣਾ ਉੱਥੇ ਹੀ। ਪਾਵਰ ਬੈਂਕ ਵੀ ਨਹੀਂ ਚੱਕਦਾ।
ਲੈ ਦਿਖਾ ਤਾਂ ਦੇ।
ਹਾਂ ਦੇ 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 ਦੇ, ਛੱਡਦਾ ਸਹੀ ਇੱਕ ਮਿੰਟ। ਉਹ ਆਇਆ, ਉਹ ਘੋੜੇ ਨੂੰ ਹਵਾ ਦਵਾਈਏ। ਹੈਂ ਉਹ ਆਈ ਓਏ ਜਲੂ ਆਇਆ, ਤੈਨੂੰ ਲੈ ਪੱਖਾ ਲਾਵਾਂ। ਸਵਾਰ ਬਾਈ ਥੱਕ ਗਿਆ ਸਾਡਾ। ਹੈ ਚੀਜ਼ ਪਾਵਰ ਬੈਂਕ ਨਾਲ ਚੱਲਦਾ।
ਹਾਂ ਅੱਛਾ, ਤੇਰੇ ਕੈੜਾ ਫੜ ਕੇ ਰੱਖੀ ਮੜਾ।
ਤਾਂ ਕਿੰਨਾ ਲਾਇਆ ਟਾਈਮ?
ਚੌਵੀਆਂ ਕੁਛ ਲੱਗਿਆ ਇਹਨੂੰ ਖੜਾਈ ਆ ਡੇਢ ਆ ਗਈ।
ਅੱਛਾ ਚੌਵੀ ਛਿਆਨਵੇਂ ਬਾਹੂ।
ਲੋ ਜੀ, ਇਹ ਵੀ ਬਹੁਤ ਸੋਹਣਾ ਘੋੜਾ ਆਪਣਾ
ਹਾਂ ਇਹ ਦੁਬਾਰੇ ਚੱਲਿਆ, ਇਹ ਵੀ ਹੀਰੇ ਵਾਂਗੂ। ਇਹ ਵੀ ਰੁਕ ਗਿਆ ਕੂਮ ਕਲਾਂ ਵਾਲਾ ਘੋੜਾ ਬਈ। ਘੋੜੇ ਦਾ ਆਪਣੇ ਦਾ ਇਹੋ ਜਿਹਾ ਸਰੀਰ ਬਣਨਾ ਐਨ ਫਿੱਟ। ਇੱਕ ਜਣਾ ਘੁਮਾ ਲਓ, ਹੁਣ ਤਾਂ ਲੋੜੇ ਨਹੀਂ, ਤੂੰ ਘੁਮਾ ਲਾ ਸਭ। ਕਮਾਈ ਜਾਈ ਕਮਾਈ ਜਾਈ, ਤੋਰੀ ਤੋਰੀ ਜਾਈ।
ਕੂਮ ਕੂਮ ਕਲਾਂ ਵਾਲਾ, ਕੂਮ ਕਲਾਂ ਵਾਲੇ ਬਾਬੇ ਦਾ ਘੋੜਾ ਇਹ ਬਹੁਤ ਸੋਹਣਾ ਘੋੜਾ ਬਾਈ, ਬਹੁਤ ਸੋਹਣਾ ਲਾਲ ਘੋੜਾ, ਗੁਲਾਬੀ
ਹਾਂ ਗੁਲਾਬੀ। ਹਾਂ
ਗੁਲਾਬੀ ਲਾਲ ਕੂੰਗ ਹੈ, ਘੈਂਟ ਹੈ, ਵੈਰੀ ਨਾਈਸ, ਮੈਨੂੰ ਬਹੁਤ ਸੋਹਣਾ ਲੱਗਦਾ।
ਮੰਨੂ ਵੀ ਸਾਲਾ ਬਹੁਤ ਸੋਹਣਾ। ਇਹ ਆ ਲੈ, ਉਹ ਹਿੱਲ ਗਿਆ ਪੱਖਾ। ਉਹ ਇਹਦਾ ਕਿੰਨਾ? ਪੱਚੀ ਤਰਾਸੀ।
ਬਹੁਤ ਅੱਛਾ ਬਾਈ। ਦੂਈ ਸ਼ਿਫਟ 'ਚ ਵਧੀਆ ਭੱਜਿਆ, ਬਾਕੀ ਦਾ ਘੋੜੇ ਬਹੁਤ ਲੇਟ ਆ ਰਹੇ ਆ।
ਹਾਂ ਹਾਂ ਹਜੇ ਹੁਣ ਵੀ ਪਹੁੰਚੀ ਜਾਂਦੇ, ਬਾਕੀ ਉਹ ਦੋ ਸਟਾਲੀਅਨ ਆਏ ਪਏ ਆ ਬਈ।
ਹੁਣ ਤਾਂ ਸਟਾਲੀਅਨ ਘੋੜੇ ਆ, ਹੁਣ ਘੋੜੇ ਬੜੇ ਘੱਟ ਆ ਅੱਜ।
ਅੱਜ ਇਹ ਗਰਮੀ ਬਹੁਤ ਆ ਯਾਰ।
ਟੂਰਨਾਮੈਂਟ ਕਰ ਨੇੜੇ
ਹਾਂ ਹਾਂ ਬਥੇਰਾ। ਉਹਦਾ
ਨੇੜੇ ਆ ਨਾ ਟੂਰਨਾਮੈਂਟ ਜ਼ਿਆਦਾ ਉਹ ਆ।
ਪਟਾ ਵੀ ਹੀਰੇ ਵਰਗਾ ਉਹਦਾ, ਦੇਖ ਮੱਥੇ ਮੱਥੇ ਪਟਾ ਹੀਰੇ ਵਰਗਾ। ਹੀਰੇ ਦੀ ਵੀ ਮਾਰਕਿੰਗ ਬਹੁਤ ਸੋਹਣੀ ਆ, ਪਟਾ ਮੱਥੇ 'ਚ, ਦੋ ਪੈਰ ਚਿੱਟੇ।
ਹੂੰ
ਹਾਂ ਜੀ। ਹਾਂ ਲੱਡੂ ਪੱਖਾ ਲੈਣਾ।
ਓਕੇ।
ਇਹਦੀ ਲਿਆਓ ਤਾਂ ਬਾਈ ਜੀ ਇੱਕ ਵਾਰੀ ਮਾੜਾ ਜਿਹਾ ਮੇਲ ਵੀ ਕਰਾ ਲਈਏ। ਪੰਜਾਬੀਆਂ 'ਚ ਮਾੜਾ ਮੋਟਾ ਖੜਕਾ ਤੜਕਾ ਤਾਂ ਹੋਵੇ, ਸਵਾਦ ਵੀ ਆਵੇ। ਲੈ ਹੁਣ ਤਾੜੀਆਂ ਤੁਹਾਡੇ ਆਪ ਮੁਹਾਰੇ ਵੱਜਣਗੀਆਂ। ਕੌਡੀ ਪੈਣ ਲਈ ਤਿਆਰ ਆ ਤੇ ਗਾਹਾਂ ਲੱਤਾਂ ਤੁਸੀਂ ਪਵਾਉਣੀਆਂ ਨੇ, ਕਿਵੇਂ ਪਵਾਉਣੀਆਂ ਨੇ ਇਹ ਹੁਣ ਤੁਸੀਂ ਦੇਖਣਾ। ਤਾਂ ਪਵਾ ਲਓ ਫਿਰ ਇੱਕ ਵਾਰੀ ਮਾਰ ਦੋ ਕੱਟ ਕੇ ਤਾੜੀਆਂ। ਦੋ ਰਤਨ ਮਿਲ ਰਹੇ ਆ ਬਾਈ ਜੀ, ਦੋ ਰਤਨ। ਪਰਲੇ ਪਾਸੇ ਮੱਥੇ ਪਟਾ ਜਿਹੜਾ ਗੈਂਗਸਟਰ ਆ ਤੇ ਉਰਲੇ ਪਾਸੇ ਕਾਲਾ ਘੋੜਾ ਜਿਹੜਾ ਇਹ ਕਾਲੇ ਕਾਂਟੇ ਦਾ ਪੋਤਾ ਵਾ ਤੇ ਇਹਦਾ ਨਾਂ ਆ ਅਫਗਾਨ। ਗੈਂਗਸਟਰ ਸੁਸਤੀ ਪੈ ਗਿਆ ਅਫਗਾਨ ਨੂੰ ਦੇਖ ਕੇ। ਮਨਦੀਪ ਅੱਧਾ ਸਕਿੰਟ ਰੋਕ ਲਈ, ਅੱਧਾ ਸਕਿੰਟ, ਅੱਧਾ ਸਕਿੰਟ। ਦੋ ਰਤਨ ਮਿਲ ਰਹੇ ਆ ਇਹਨਾਂ ਦਾ। ਨੌ ਦਾ ਹੀ ਗੈਂਗਸਟਰ ਆ, ਦੂਰੋਂ ਤਾਂ ਖਾਸਾ ਖੜਕਾ ਤੜਕਾ ਕਰਦਾ ਹੁੰਦਾ ਸੀਗਾ। ਬਾਕੀ ਬਾਜੀ ਫਿਰ ਅਫਗਾਨ ਹਜੇ ਨਹੀਂ ਹੋਇਆ, ਹਜੇ ਅਫਗਾਨ ਤਾਂ ਤਿਆਰੀ ਚ ਆ। ਗੈਂਗਸਟਰ ਕਹਿੰਦਾ ਵੀ ਹਜੇ ਰਹਿਣ ਦੇ, ਕਾਹਨੂੰ ਪੰਗਾ ਲੈਣਾ ਵਾ, ਤੇ ਜੇ ਮੇਰਾ ਪੰਗਾ ਪੈ ਗਿਆ ਤਾਂ ਮਹਿੰਗਾ ਪਊਗਾ। ਬਾਈ ਜੀ ਦੇਖ ਲਓ ਫਿਰ ਜਿਹੜੀ ਨਿੱਕਾ ਜਿਹਨੂੰ ਗਰਦਨ ਕਹਿੰਦੇ ਆ, ਵਾਕਈ ਫਿਰ ਮੋਰ ਦੀ ਗਰਦਨ ਵਰਗੀ ਬਣੀ ਪਈ ਆ। ਇੱਕ ਵਾਰੀ ਬਾਈ ਜੀ ਤਾੜੀਆਂ ਮਾਰੋ ਇਹਨਾਂ ਦਾ ਮਾਨ ਸਨਮਾਨ ਜਿੱਥੇ ਸ਼ਹਿਜਾਦਪੁਰ ਤੇ ਬਹੇੜ ਨਗਰ ਚੋਂ ਸਾਰੇ ਪ੍ਰਬੰਧਕ ਵੀਰਾਂ ਨੇ ਕਰਨਾ। ਲਓ ਬਾਈ ਜੀ ਜਿੱਥੇ ਅੱਜ ਦੇ ਇਸ ਮੇਲੇ ਦਾ ਅਫਗਾਨ ਤੇ ਗੈਂਗਸਟਰ ਮਦੀਪ ਰੋਕ ਲਈ ਵਿੱਚ ਵਿਚਾਲੇ ਆ ਹਜੇ, ਕਿਉਂਕਿ ਪਹਿਲਾਂ ਘੋੜੇ ਵਾਲੇ ਲਾ ਉੱਥੇ ਹੀ ਖੜਾ ਹਜੇ। ਅਪ ਛੱਬੀ ਸੈਕਿੰਡ ਬਾਈ
ਬਾਈ ਆ ਜਿਹੜੇ ਛੋਟੇ ਬੱਚੇ ਨੇ ਭਰਾ ਬਣ ਕੇ ਟਰੈਕ ਤੋਂ ਪਾਸੇ ਰਹੋ,
ਹੈਪੀ ਝੱਜ ਦਬੁਰਜੀ ਬਾਈ ਜੀ, ਮਿਰਜ਼ਾ ਆਉਂਦਾ, ਮਿਰਜ਼ਾ ਮਿਰਜ਼ਾ ਆਉਂਦਾ, ਗੱਲ ਸਮਰਾਲਾ ਮੰਗੀ ਮੁਸ਼ਕਾਬਾਦ ਬੱਬਲ ਦਬੁਰਜੀ ਭਵਨ।
ਹੋ ਜਾਓ ਮਾੜੇ ਪਾਸੇ, ਹੋ ਜਾਓ, ਹੋ ਜਾਓ ਪਾਸੇ, ਹੋ ਜਾਓ ਪਾਸੇ।
ਅਪ ਨੌ ਨਛੱਤਰ ਸਿੰਘ ਬਾਈ ਜੀ ਮੰਡੇਰਾ ਦੀ ਘੋੜੀ ਆਉਂਦੀ ਆ। ਅਪ ਛੱਬੀ ਸੈਕਿੰਡ ਟੈਂਟ ਦੇ ਵੀ ਦਰਸ਼ਨ ਕਰੂਗੀ, ਟੈਂਟ ਦੇ ਦਰਸ਼ਨ ਕਰ ਜਵੇ, ਕੋਈ ਟੈਂਟ ਲਵਾ ਨਾ ਦਵੇ, ਇਹ ਵਿਚਾਰ ਰੱਖਿਓ ਬਸ। ਹੋਰ ਸਵੇਰੇ ਸ਼ਹਿਜਾਦਪੁਰ ਵਾਲੇ ਉਧਰ ਬੈਠੇ ਹੋਣ ਕਿਤੇ। ਲੈ ਲੈ ਛੱਡ ਲਾ ਤਾਰੇ ਹੁਣ, ਲਓ ਤਿਆਰੀ ਆ ਫੇਰ, ਛੱਡ ਦੇ ਛੱਡ ਦੇ।
ਅਪ ਇੱਕ ਮਿੰਟ ਦੋ ਸੈਕਿੰਡ ਪੱਚੀ ਪੁਆਇੰਟ ਆ ਬਾਈ ਜੀ, ਇੱਕ ਦੋ ਪੱਚੀ।
ਜਗਤਾਰ ਸਿੰਘ ਜੀ ਚਮਕੌਰ,
ਇਹ ਕਿਹੜਾ ਹੋਇਆ?
ਧਿਆਨ ਰੱਖਿਓ ਭਾਈ। ਨਿਕਲੇ ਨਿਕਲੇ, ਓਹੋ ਓਏ ਹੋਏ ਓਏ ਹੋਏ, ਇਹ ਤਾਂ ਕੁੜੀ ਹਰਿਆਣੇ ਵਾਲੀ ਬਹੁਤ ਚੰਗੀ ਆ। ਕੀ ਗੱਲ ਹੋ ਗਈ?
ਸਾਡਾ ਵੀ ਰੈਲੋ ਸਨਮਾਨ ਨਿਸ਼ਾਨੀ ਲੈ ਲਓ ਵੀਰੇ, ਮੈਂ ਤੁਹਾਨੂੰ ਆਖੀ ਹੈ ਨਾ, ਘਰੇ ਦੇ ਕਿਉਂ ਬਣ ਗਿਆ ਸਿੰਮੂ ਰੈਲੋ।
ਕੱਟ ਮਾਰਦੀ ਘੋੜੀਆਂ ਨਾ।
ਕੁੜੀ ਬਾਈ ਜੀ ਇਹ ਬਹੁਤ ਚੰਗੀ ਸੀ। ਛੋਟੇ ਵੀਰ ਹੁਣ ਲੈ ਆਉਂਦਾ, ਦੋ ਵਾਰੀ ਝੰਡੀ ਡਿੱਗ ਪਈ, ਬਸ ਆ ਜਾ। ਦਵਿੰਦਰ ਆਨੰਦਪੁਰ, ਹਰਸ਼ ਕਲੌੜ, ਨਵੀਂ ਕਲੌੜ, ਘੋੜਾ ਰਾਗਤ ਬੱਬਰ ਬਰਮਾ ਤਾਰਾ ਸਵਾਰਾ। ਦੇਖਦੇ ਆ ਟੱਕਰ ਮਿਰਜੇ ਦੇ ਨਾਲ ਆ। ਅਪ ਤੇਈ ਸੈਕਿੰਡ ਪੱਚੀ ਪੁਆਇੰਟ ਆ ਬਾਈ ਜੀ ਸਮਾਂ ਤੇਈ। ਇਹ ਬੈਸਕੀ ਬੱਤਾ ਬੱਤਾ ਸਟੱਡ ਫਾਰਮ ਮੰਡੀ ਗੋਬਿੰਦਗੜ੍ਹ, ਐਮਸੀ ਸਾਹਿਬ ਉਹਨਾਂ ਦਾ ਬਾਈ ਜੀ ਘੋੜਾ ਆਉਂਦਾ ਬੈਸਕੀ ਬੱਤਾ ਉਹਨਾਂ ਦਾ। ਅੱਜ ਇੱਥੇ ਵੱਡਾ ਸਤਿਕਾਰ ਆ ਤੇ ਦੇਖਦੇ ਆ ਵੀ ਉਹ ਸਵਾਰ ਨੀਟਾ ਉੱਤੇ ਸਵਾਰ ਆ ਇਹ ਬੱਤਾ ਬ੍ਰਦਰ। ਲਿਆਓ ਤਾਂ ਬਾਈ, ਵਾਹ ਬਈ ਵਾਹ, ਮੋਰਨੀ ਵਰਗੀ ਬਾਈ ਜੀ ਗਰਦਨ ਆ ਵਾਕਈ ਫਿਰ ਚੈਂਪੀਅਨ। ਇੱਕ ਮਿੰਟ ਮੈਨੂੰ ਮਾੜੀ ਘੋੜੀ ਆ ਦੇਖ ਲੈਣ ਦੇ ਮੈਨੂੰ ਵੀ। ਤੇ ਦੋ ਦੰਦ ਹੀ ਆ ਹਜੇ, ਖੀਰੀ ਆ ਹਜੇ। ਤੇ ਬਹੁਤ ਸੋਹਣੀ ਬਾਈ ਜੀ ਘੋੜੀ ਆ, ਕਿਉਂਕਿ ਜਿਹੜਾ ਇਹਦਾ ਸਨੱਖ ਪੁਣਾ, ਇਹਦੀ ਨੈਕ ਆ ਜਿਹੜੀ, ਤੇ ਇਹਦੀ ਜਿਹੜੀ ਬਾਈ ਜੀ ਹਾਈਟ ਵੀ ਆ ਤੇ ਇਹਦਾ ਖੜਨ ਦਾ ਸਟਾਈਲ ਆ ਇਹ ਸ਼ੋਅ ਨੂੰ। ਛੇਵਾਂ ਨਾਮ ਬਾਈ ਜੀ ਗੁਰੀ ਪੰਜ ਗਰਾਈਆਂ, ਗੁਰੀ ਵੀਰ ਆ ਗਈ ਬਈ।
ਹੈਲੋ।
ਗੁਰੀ ਪੰਜ ਗਰਾਈਆਂ, ਰਾਜਵੰਤ ਸਿੰਘ ਜੀ ਗੁਰੀ ਪੰਜ ਗਰਾਈਆਂ, ਤਾਰਾ ਉੱਤੇ ਸਵਾਰ ਆ। ਅਪ ਚੌਵੀ ਸੈਕਿੰਡ ਸੰਤਾਲੀ ਪੁਆਇੰਟ ਆ ਜੀ, ਚੌਵੀ ਸੰਤਾਲੀ।
ਵਾਹ ਜੀ ਵਾਹ, ਬਹੁਤ ਬਹੁਤ ਧੰਨਵਾਦ। ਇਧਰ ਸਨਮਾਨ ਕੀਤਾ ਜਾ ਰਿਹਾ ਸਾਡੇ ਬਹੁਤ ਹੀ ਸਤਿਕਾਰ ਦੇ ਯੋਗ ਗੁਰਮੀਤ ਸਿੰਘ ਜੀ ਸਾਹਿਬ, ਉਹਨਾਂ ਦਾ ਸਨਮਾਨ ਕੀਤਾ ਜਾ ਰਿਹਾ ਹੈ। ਐਮਸੀ ਸਾਹਿਬ ਜੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ।
ਸਿੰਘ ਉਹਨਾਂ ਦਾ ਸੱਤੀ ਉਹਨਾਂ ਦਾ ਵੀ।
ਲੋ ਬਈ, ਬਾਕੀ ਵੀਰ ਆਪਣਾ ਗੁਰੀ, ਕਿ- ਕਿਹੜਾ ਪਿੰਡ ਆ ਵੀਰੇ ਆਪਣਾ? ਪੰਜ ਗਰਾਈਆਂ। ਤੇ ਵੀਰ ਵੀ ਆਪਣਾ ਘੋੜਾ ਭਜਾਉਂਦਾ ਏ ਤੇ ਆਪਣੀਆਂ ਵੀਡੀਓ ਵੀਡੀਓ ਵੀ ਦੇਖਦਾ ਰਹਿੰਦਾ। ਬਾਕੀ ਅੱਜ ਵੀਰ ਦਾ ਛੇਵੇਂ ਪਰ ਨੰਬਰ ਪਰ ਆਇਆ ਬਾਈ। ਬਾਕੀ ਬਹੁਤ ਬਹੁਤ ਵਧਾਈਆਂ ਤੈਨੂੰ ਤੇ ਹੋਰ ਵਧਾਈਆਂ ਕਰ ਅੱਗੇ ਵਾਸਤੇ, ਪਹਿਲੇ ਦੂਏ ਪਰ ਲਿਆ ਛੇਤੀ।
ਤੁਹਾਨੂੰ ਵੀ ਵੀਰੇ ਬਹੁਤ ਬਹੁਤ ਵਧਾਈਆਂ।
ਹਾਂ, ਤੇ ਬਾਕੀ ਬਾਈ ਬਹੁਤ ਵਧੀਆ ਲੱਗਿਆ ਅੱਜ ਘੋੜਾ ਅਸੀਂ ਦੇਖ ਹੀ ਲਿਆ ਤਾਂ ਕਾਲੂ, ਜਿਹੜਾ ਆਪਾਂ ਨਹੀਂ ਦੇਖਿਆ ਤਾਂ ਘੋੜਾ ਜਦ ਆਉਂਦਾ ਤਾਂ ਹਨਾ, ਬਹੁਤ ਸੋਹਣਾ ਅੱਜ ਖਿੱਚਦਾ ਆਇਆ ਘੋੜਾ।
ਦੇਖਿਆ।
ਟਾਈਮ ਅਸੀਂ ਉੱਥੇ ਤੇ ਦੇਖ ਲਿਆ ਤਾਂ ਮੈਂ ਕਿਹਾ ਲੈ ਬਈ ਅੱਜ ਟਾਈਮ ਤੋੜੂੰਗਾ।
ਹਾਂ ਜੀ, ਆ ਆਪਣਾ ਵੱਡਾ ਭਾਈ ਹੈ ਜੀ।
ਬਾਕੀ ਜਾਨੂੰ ਅਸੀਂ ਅੱਛਾ ਤੇ ਵੀਰੇ ਤੈਨੂੰ ਵੀ ਬਹੁਤ ਬਹੁਤ ਵਧਾਈਆਂ।
ਤੁਹਾਨੂੰ ਵੀਰੇ ਬਹੁਤ ਬਹੁਤ ਵਧਾਈਆਂ।
ਤੇ ਬਾਕੀ ਬਾਈ ਹੁਣ ਆਪਣੇ ਹਾਂ ਟਾਈਮ ਕਿੰਨੇ ਦਾ?
ਤੇ ਆ ਬਾਈ ਉਹਨਾਂ ਦਾ ਸਨਮਾਨ ਵੀ ਦੇਖ, ਸ਼ੀਲਡ ਦਿਖਾ ਦੇ।
ਚੌਵੀ ਸੰਤਾਲੀ ਦਾ ਟਾਈਮ ਲਾਇਆ ਤਾਂ।
ਸੰਤਾਲੀ।
ਤੇ ਬਾਕੀ ਹੋਰ ਕਰੂੰਗਾ ਕਿਰਪਾ, ਬਸ ਇੱਕਣੇ ਸਿੱਧਾ ਭੱਜੀ ਜਾਵੇ ਘੋੜਾ ਬਹੁਤ ਆਪਾਂ ਨੂੰ ਹੋਰ ਨੰਬਰ ਵਧੀਆ ਕਰੂੰਗਾ ਹਨਾ।
ਹੌਲੀ ਹੌਲੀ ਮਿਹਨਤ। ਸੋਨੀ ਬਾਬਾ ਕਹਿੰਦੇ ਤੁਹਾਡੇ ਵਾਲੇ ਘੋੜੇ ਦੀਆਂ, ਹੀਰੇ ਦੀਆਂ।
ਹਾਂ ਮਿਹਨਤ ਬਾਕੀ ਲੱਗ ਗਿਆ ਉਹ ਵੀ ਨੇੜੇ ਨੂੰ ਆਉਣਾ ਕਰਾਂਗੇ ਆਪਾਂ ਉਹਦੇ ਪਰ ਵੀ ਹੁਣ ਖੇਡ ਉਹਦੀ ਵੀ।
ਹਾਂ ਜੀ।
ਕਲਾ ਗੁਰਦੁਆਰਾ ਸਾਹਿਬ,
ਤੇ ਬਾਕੀ ਬਾਈ ਹੁਣ ਨਾਮ ਵੰਡ ਹੋ ਰਹੇ ਆ ਤੇ ਬਾਕੀ ਚੱਲਦੇ ਆ ਫਿਰ।
ਹਾਂ ਜੀ।
ਗੁਰਦੁਆਰਾ ਕੋਮਕਲਾ ਸਾਹਿਬ।
ਲਓ ਬਾਈ ਘੋੜਾ ਲੱਦ ਲਿਆ ਤੇ ਔਰ ਇਹਨੂੰ ਲਿਆ ਡਰਾਈਵਰ ਅੱਜ ਬਾਈ ਮੈਂ ਆ ਬਾਈ, ਮੈਂ ਚਲਾਵਾਂ ਅੱਜ। ਅੱਜ ਮੈਂ ਚਲਾ ਕੇ ਲੈ ਜਾਣਾ ਟੈਪੂ ਪਰ, ਰਾਤ ਖੋਲ ਲਈ।
ਬਾਈ ਡਰਾਈਵਰ ਬਾਈ ਬਿਮਾਰ ਹੋ ਗਿਆ ਸਾਡਾ ਜੀ ਅੱਜ।
ਹਾਂ ਬਿਮਾਰ ਆ ਥੋੜਾ ਜਿਹਾ, ਬੁਖਾਰ ਜਿਹਾ ਬਾਈ ਨੂੰ, ਤੇ ਮੈਂ ਕਿਹਾ ਅੱਜ ਕੋਈ ਨਹੀਂ, ਆਈ ਸਾਰੇ ਵਹੀਕਲ ਚਲਾਏ ਵੇ ਆ। ਮੈਂ ਚੰਨੀ ਵਾਲਾ ਕੰਮ ਕਰਿਆ ਹੋਇਆ, ਬੱਕਰੀਆਂ ਵੀ ਚੋ ਲੈਂਦਾ, ਉਹ ਕੰਮ ਆਪਣਾ।
ਲੋ ਜੀ, ਲੋ ਜੀ, ਤਿਆਰ ਆ ਆਪਣੀ ਸਵਾਰੀ।
ਹਾਂ, ਹੌਲੀ ਚੱਲੀ ਤੂੰ ਹੈਵੀ।